ਵਾਰਡ ਨੰਬਰ 52 ਜਲੰਧਰ ਵਿਖੇ, ਕੋਟ ਸਦੀਕ ਵਿਖੇ। ਇੱਥੇ ਬਲਬੀਰ ਬੰਗੜ USA ਦੇ ਬ੍ਰਦਰ ਜਿਹੜੇ ਖੜੇ ਆ, ਚੋਣ ਨਿਸ਼ਾਨ ਕੇਤਲੀ ਆ ਉਹਨਾਂ ਦਾ, ਔਰ ਭੀਮ ਆਰਮੀ, ਚੰਦਰ ਸ਼ੇਖਰ ਅਜ਼ਾਦ ਔਰ ਅਜ਼ਾਦ ਸਮਾਜ ਪਾਰਟੀ ਦਾ ਸਮਰਥਨ ਵੀ ਔਰ ਤੁਹਾਡਾ ਸਮਰਥਨ ਵੀ ਆ। ਤੁਸੀਂ ਪਿੰਡ ਪੂਰਾ ਘੁੰਮੇ ਆ, ਡੋਰ ਟੂ ਡੋਰ ਗਏ ਆ, ਲੋਕਾਂ ਦਾ ਕਿਹੋ ਜਿਹਾ ਜਿਹੜਾ ਹੁੰਗਾਰਾ ਮਿਲਦਾ ਪਿਆ ਇਸ ਸਮੇਂ?
ਵੇਖੋ ਜੀ, ਮੈਂ ਹੁਣ ਡੋਰ ਟੂ ਡੋਰ ਘੁੰਮ ਰਿਹਾ ਵਾਂ, ਮੈਨੂੰ ਹੋ ਗਏ ਤਕਰੀਬਨ 4-5 ਘੰਟੇ ਹੋ ਗਏ ਘੁੰਮਦੇ ਨੂੰ। ਜਿਹੜੇ ਘਰ ਵਿੱਚ ਜਾਂਦੇ ਆ, ਉਹ ਘਰ ਦੇ ਵਿੱਚ ਬੰਦੇ, ਵੋਟ ਤਾਂ ਇੱਕ ਪਾਸੇ ਰਹਿ ਗਈ, ਉਹ ਘਰ ਦਾ ਮੈਂਬਰ ਸਾਡੇ ਨਾਲ ਚੱਲਦਾ ਵਾ। ਇੱਕ ਬਹੁਤ ਵੱਡੀ ਗੱਲ ਹੁੰਦੀ ਵੋਟ ਤਾਂ, ਚਲੋ ਜੇ ਉਹ ਘਰ ਦਾ ਮੈਂਬਰ ਹੀ ਨਾਲ ਚੱਲ ਗਿਆ, ਵੋਟ ਤਾਂ ਆਪਣੇ ਆਪ ਪੈ ਜਾਣੀ।
ਕੀ ਲੱਗਦਾ ਹੈ ਕਿ ਪਿੰਡ ਦਾ ਇਹ ਨੌਜਵਾਨ ਗੱਭਰੂ ਵੱਡੀਆਂ ਵੱਡੀਆਂ ਪਾਰਟੀਆਂ ਦਾ ਜਿਹੜਾ ਖੂੰਜੇ ਲਾ ਦਊਗਾ ਜੀ?
ਮੈਂ ਕਹਿੰਦਾ 200% ਗਾਰੰਟੀ ਦਿੰਦਾ, ਇਹ ਜਿਹੜਾ ਵੀਰ ਆਪਣਾ ਬਹੁਤ ਦਿਲ ਦਾ ਸਾਫ਼ ਆ, ਮੈਨੂੰ ਲੱਗਦਾ ਵਾ ਵੀ ਸਾਰੀਆਂ ਪਾਰਟੀਆਂ ਖੂੰਜੇ ਲਾਊਗਾ। ਇਹ ਨੌਜਵਾਨ ਪੀੜ੍ਹੀ ਜਿਹੜੀ ਆ ਤੇ ਨੌਜਵਾਨ ਵੀਰ ਆ, ਇਹ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਊਗਾ। ਦੂਜਾ ਇੱਕ ਆਪਣੇ ਇਲਾਕੇ ਦਾ ਜੋ ਵੀ ਕੰਮ ਆ ਸਰਕਾਰ ਤੱਕ ਲੈ ਕੇ ਜਾਊਗਾ ਤੇ ਉਹ ਕਰਵਾਊਗਾ, ਕਿਉਂਕਿ ਕਿੰਨੇ ਸਾਲਾਂ ਤੋਂ, ਕਈ ਸਾਲਾਂ ਤੋਂ ਇਹਨਾਂ ਇਲਾਕੇ ਦਾ ਕੰਮ ਨਹੀਂ ਹੋਇਆ, ਕਿਉਂਕਿ ਸਾਨੂੰ ਇਹ ਤੇ ਉਮੀਦ ਆ ਕਿ ਇਹ ਆਪਣੇ ਇਲਾਕੇ ਦਾ ਕੰਮ ਵੱਧ ਤੋਂ ਵੱਧ ਕਰਵਾਊਗਾ।
ਆਪਣੇ Sultan Singh ਭਾਜੀ, ਬਿਲਕੁਲ ਦੇਖੋ ਜਿਵੇਂ ਇਦਾਂ ਲੱਗਦਾ ਸਾਰਾ ਪਿੰਡ ਹੀ ਇਹਨਾਂ ਦੇ ਨਾਲ ਮਤਲਬ ਇਹ ਤੁਰ ਪਿਆ ਹੋਵੇ, ਜਿਵੇਂ ਤੁਸੀਂ ਦੱਸਿਆ ਹੀ ਆ। ਤੇ ਕੀ ਇਹ ਜਿੱਤ ਦੇ ਨਿਸ਼ਾਨ ਆ ਜੀ?
ਮੈਂ ਕਹਿੰਦਾ 100% ਜਿੱਤ ਦੇ ਨਿਸ਼ਾਨ ਆ, ਅਸੀਂ ਜਿੱਤਾਂਗੇ ਜ਼ਰੂਰ, ਜੰਗ ਜਾਰੀ ਰੱਖਿਓ।
ਇੱਕ ਵਾਰੀ ਫੇਰ ਵਾਰਡ ਨੰਬਰ 52 ਦੇ ਲੋਕਾਂ ਨੂੰ ਕੀ ਮੈਸੇਜ, ਕੀ ਸੁਨੇਹਾ ਦੇਣਾ ਚਾਹੁੰਦੇ ਇਹਨਾਂ ਚੋਣਾਂ ਦੇ ਵਿੱਚ?
ਮੈਂ ਵਾਰਡ ਨੰਬਰ 52 ਦੇ ਲੋਕਾਂ ਨੂੰ ਇਸ ਅਪੀਲ ਕਰਨਾ ਚਾਹੁੰਦਾ ਵਾਂ, ਕਿਉਂਕਿ ਜੋ ਕਿ ਸਾਡੇ ਅਸ਼ੋਕ ਬੰਗੜ ਜੀ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਕੇਤਲੀ, ਜੋ ਕਿ ਚੰਦਰ ਸ਼ੇਖਰ ਅਜ਼ਾਦ ਵਜੋਂ ਖੜੇ ਨੇ, ਤੇ ਮੈਂ ਸਾਰੇ ਵਾਰਡ ਨੰਬਰ 52 ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੂੰ ਆਪਦਾ ਕੀਮਤੀ ਤੋਂ ਕੀਮਤੀ ਵੋਟ ਪਾ ਕੇ ਉਹਨੂੰ ਕਾਮਯਾਬ ਬਣਾਓ, ਜੋ ਕਿ ਤੁਹਾਡੇ ਇਲਾਕੇ ਦੀ ਸਮੱਸਿਆ ਜਲਦੀ ਤੋਂ ਜਲਦੀ ਦੂਰ ਹੋ ਸਕੇ।
ਧੰਨਵਾਦ ਜੀ। ਬਾਕੀ ਬਲਬੀਰ ਬੰਗੜ USA ਬਾਰੇ ਦੋ ਸ਼ਬਦ, ਕਿਉਂਕਿ ਉਹਨਾਂ ਦੀ ਬਹੁਤ ਵੱਡੀਆਂ ਸੇਵਾਵਾਂ ਆ।
ਬਲਵੀਰ ਬੰਗੜ ਜੋ ਕਿ ਸਾਡੇ ਕੌਮ ਦੇ ਇੱਕ ਅਣਥੱਕ ਯੋਧੇ ਜਿਹਨੂੰ ਕਹਿ ਸਕਦੇ ਆ, ਜਿਹਨੇ ਕੌਮ ਲਈ ਬਹੁਤ ਕੁਝ ਕੀਤਾ, ਆਪਣੇ ਪਰਿਵਾਰ ਨੂੰ ਛੱਡ ਕੇ ਕੌਮ ਲਈ ਪਤਾ ਨਹੀਂ ਕੀ ਕੁਝ ਕਰਿਆ। ਉਹਦਾ ਇੱਕ ਭਰਾ ਖੜਾ ਵਾ। ਯਾਰ, ਮੈਂ ਇੱਕ ਬੇਨਤੀ ਕਰਨਾ, ਜਿਹੜਾ ਇਨਸਾਨ ਸਮਾਜ ਲਈ ਖੜਦਾ ਨਾ, ਉਹਦਾ ਜੇ ਭਰਾ ਖੜਾ ਨਾ, ਉਹਦਾ ਸਾਥ ਨਾ ਛੱਡੋ।
ਉਹਦੀ ਪਿੱਠ ਨਾ ਲੱਗਣ ਦਿਓ, ਹੈਂ।
ਪਿੱਠ ਨਾ ਲੱਗਣ ਦਿਓ, ਬੇਇੱਜ਼ਤੀ ਨਾ ਕਰਾ ਦਿਓ ਯਾਰ। ਬੜੀ ਦੁੱਖ ਦੀ ਗੱਲ ਹੋਣੀ ਆ, ਕਿਉਂਕਿ ਜੋ ਬਲਵੀਰ ਬੰਗੜ ਨੇ ਆਪਣੇ ਸਮਾਜ ਲਈ ਕੀਤਾ, ਉਹ ਨਹੀਂ ਕਰ ਸਕਦਾ ਕੋਈ।
ਜੀ, ਜ਼ਿੰਦਗੀ ਲਾਤੀ ਉਹਨਾਂ ਨੇ ਜੀ।
ਦੇਖੋ, ਤੁਗਲਕਾਬਾਦ, ਜੋ ਤੁਗਲਕਾਬਾਦ ਮੰਦਿਰ ਆ ਨਾ, ਜਦੋਂ ਉਹਨੂੰ ਢਾਇਆ ਗਿਆ ਸੀ ਨਾ, ਤਾਂ ਸਭ ਤੋਂ ਪਹਿਲਾਂ ਬਲਵੀਰ ਬੰਗੜ ਜੀ ਨੇ ਉਹਨੂੰ ਬਣਾਉਣ ਵਾਸਤੇ ਸਭ ਤੋਂ ਅੱਗੇ ਆਏ ਸੀ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਅੱਗੇ ਆ ਕੇ ਤੁਗਲਕਾਬਾਦ ਦਾ ਜੋ ਮੰਦਿਰ ਸੀ, ਉਹਨਾਂ ਦਾ ਜਿੰਨਾ ਵੀ ਯੋਗਦਾਨ ਹੋ ਸਕੇ ਉਹਨਾਂ ਨੇ ਵੱਧ ਤੋਂ ਵੱਧ ਪਾਇਆ, ਲੋਕ ਜੋੜੇ, ਬੱਸਾਂ ਭੇਜੀਆਂ ਤੋਂ ਪੰਜਾਬ ਤੋਂ, ਹਰਿਆਣੇ ਤੋਂ, ਆਪਦੇ ਪੈਸਿਆਂ ਤੋਂ। ਮੈਂ ਹੁਣ ਉਹਦਾ ਭਰਾ ਖੜਾ ਵਾ, ਅੱਜ ਉਹਦਾ ਮੁੱਲ ਮੋੜਨ ਦਾ ਆਪਣਾ ਹੱਕ ਆ। 52 ਨੰਬਰ ਵਾਰਡ ਵਾਲਿਓ, ਅੱਜ ਉਹਦੇ ਭਰਾ ਦੇ ਜਿਹੜੇ ਮਿਹਨਤ ਦੀ ਕਮਾਈ ਆ, ਉਹਦੇ ਭਰਾ ਦੇ ਬਦੌਲਤ ਚਾੜ੍ਹ ਦਿਓ, ਉਹਦੇ ਭਰਾ ਦੀ ਪਿੱਠ ਨਾ ਲੱਗਣ ਦਿਓ, ਜਿਤਾਇਓ ਜ਼ਰੂਰ ਉਹਨੂੰ।
ਹਾਂਜੀ, ਹਾਂਜੀ, ਬਿਲਕੁਲ ਬਈ, ਬਿਲਕੁਲ। ਜਿਵੇਂ ਆਪਾਂ ਦੇਖ ਹੀ ਰਹੇ ਹਾਂ ਕਿ ਬਹੁਤ ਵੱਡਾ ਉਤਸ਼ਾਹ ਜਿਹੜਾ ਇੱਥੇ ਨੌਜਵਾਨ ਵੱਡੀ ਗਿਣਤੀ ਵਿੱਚ ਖੜੇ ਆ। ਦੇਖ ਸਕਦੇ ਆ ਅਸ਼ੋਕ ਬੰਗੜ ਜੀ ਜੋ ਇਸ ਸਮੇਂ ਡੋਰ ਟੂ ਡੋਰ ਜਿਹੜੇ ਆ ਕੈਂਪੇਨ ਕਰਦੇ ਪਏ ਆ, ਔਰ ਭਾਰੀ ਸਮਰਥਨ ਦੇਖੋ ਤੁਸੀਂ, ਬਹੁਤ ਵੱਡਾ ਸਮਰਥਨ।
ਆ ਗਿਆ ਬਈ, ਆ ਗਿਆ। ਆ ਗਿਆ ਬਈ, ਆ ਗਿਆ। ਆ ਗਿਆ ਬਈ, ਆ ਗਿਆ।
ਕੇਤਲੀ ਵਾਲਾ ਆ ਗਿਆ।
ਛਾ ਗਿਆ ਬਈ, ਛਾ ਗਿਆ।
ਕੇਤਲੀ ਵਾਲਾ ਛਾ ਗਿਆ।
ਹੋਰ ਕਿੱਥੇ ਲਾਉਣੀ ਆ?
ਕੇਤਲੀ ਵਾਲਾ ਛਾ ਗਿਆ।
ਹੋਰ ਕਿੱਥੇ ਲਾਉਣੀ ਆ?
ਤੂੰ 2 ਮਿੰਟ ਲਾਇਆ ਕਰ ਬਸ।